ਤੁਸੀਂ ਦੇਖ ਰਹੇ ਹੋ Rozana Spokesman ਟੀਵੀ ਤੇ ਮੈਂ ਹਾਂ ਚਰਨਜੀਤ ਸਿੰਘ ਸੁਰਖਾਬ ਤੇ ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋ ਚੁੱਕਿਆ ਹਾਂ। ਗੈਂਗਸਟਰਾਂ ਦੇ ਨਿਸ਼ਾਨੇ ਤੇ ਪੂਰਾ ਬਾਲੀਵੁੱਡ ਆ ਚੁੱਕਾ ਹੈ। ਬਾਲੀਵੁੱਡ ਦੇ ਧੁਰੰਦਰ ਇਸ ਵਕਤ ਗੈਂਗਸਟਰਾਂ ਦੇ ਨਿਸ਼ਾਨੇ ਤੇ ਆ ਚੁੱਕੇ ਨੇ। ਦੱਸ ਦਈਏ ਕਿ ਪਹਿਲਾਂ ਲਾਰੈਂਸ ਬਿਸ਼ਨੋਈ ਦੇ ਗੈਂਗ ਦੇ ਵੱਲੋਂ ਜਾਂ ਲਾਰੈਂਸ ਬਿਸ਼ਨੋਈ ਦੇ ਵੱਲੋਂ ਸਲਮਾਨ ਖਾਨ ਨੂੰ, ਬਾਲੀਵੁੱਡ ਕਿੰਗ ਸਲਮਾਨ ਖਾਨ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਸੀ ਜਾਨੋਂ ਮਾਰਨ ਦੀਆਂ, ਪਰ ਹੁਣ ਹੋਰਨਾਂ ਅਦਾਕਾਰਾਂ ਨੂੰ ਵੀ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਤਾਂ ਅਜਿਹੇ ਦੇ ਵਿੱਚ ਇੱਕ ਆਡੀਓ ਸਾਹਮਣੇ ਆਈ ਹੈ। ਹਾਲਾਂਕਿ Rozana Spokesman ਟੀਵੀ ਉਸ ਆਡੀਓ ਦੀ ਪੁਸ਼ਟੀ ਨਹੀਂ ਕਰਦਾ, ਤਾਂ ਉਹ ਆਡੀਓ ਹੈਰੀ ਬਾਕਸਰ ਨਾਮ ਦੇ ਗੈਂਗਸਟਰ ਦੀ ਦੱਸੀ ਜਾ ਰਹੀ ਹੈ, ਜੋ ਲਾਰੈਂਸ ਬਿਸ਼ਨੋਈ ਦਾ ਕਰੀਬੀ ਦੱਸਿਆ ਜਾ ਰਿਹਾ ਹੈ। ਤੇ ਇਸ ਆਡੀਓ ਦੇ ਵਿੱਚ ਪੂਰੇ ਬਾਲੀਵੁੱਡ ਨੂੰ ਖਤਮ ਕਰਨ ਦੀ ਧਮਕੀ ਦਿੱਤੀ ਗਈ ਹੈ। ਹਾਲਾਂਕਿ ਸਲਮਾਨ ਖਾਨ ਨੂੰ ਧਮਕੀਆਂ ਦੇਣ ਦੇ ਦੌਰ ਦੇ ਅੱਗੇ ਚੱਲਦੇ ਹੋਏ ਹੁਣ ਲਾਰੈਂਸ ਬਿਸ਼ਨੋਈ ਦੇ ਨਿਸ਼ਾਨੇ ਦੇ ਉੱਪਰ ਇਸ ਵਕਤ Ranveer Singh ਆ ਚੁੱਕੇ ਨੇ। ਧੁਰੰਦਰ ਫਿਲਮ ਦੇ ਮੁੱਖ ਅਦਾਕਾਰ Ranveer Singh ਨੂੰ ਧਮਕੀ ਮਿਲੀ ਹੈ। WhatsApp voice note ਰਾਹੀਂ ਕਰੋੜਾਂ ਦੀ ਫਿਰੌਤੀ ਮੰਗੀ ਗਈ ਆ। ਤਾਂ Ranveer Singh ਦੇ ਘਰ ਦੇ ਬਾਹਰ ਸੁਰੱਖਿਆ ਵੱਧ ਗਈ ਹੈ। ਹਾਲਾਂਕਿ ਹੈਰੀ ਬਾਕਸਰ ਦੇ ਵੱਲੋਂ ਜੋ ਵੀਡੀਓ ਆਡੀਓ ਜਾਰੀ ਕੀਤੀ ਗਈ ਹੈ, ਉਸ ਦੇ ਵਿੱਚ ਖਾਸ ਤੌਰ ਤੇ ਜ਼ਿਕਰ ਹੋ ਰਿਹਾ ਆ, ਇਹ ਕਿਹਾ ਜਾ ਰਿਹਾ ਆ ਕਿ Ranveer Singh ਦੇ ਪੂਰੇ ਸਟਾਫ ਬਾਰੇ ਉਹਨਾਂ ਨੂੰ ਪੂਰੀ ਜਾਣਕਾਰੀ ਆ, ਪਰਿਵਾਰ ਬਾਰੇ ਉਹਨਾਂ ਨੂੰ ਪੂਰੀ ਜਾਣਕਾਰੀ ਹੈ ਤੇ ਕਰੋੜਾਂ ਦੀ ਫਿਰੌਤੀ ਮੰਗੀ ਗਈ ਹੈ। ਤੇ ਇਸ ਦੇ ਨਾਲ ਹੀ Ranveer Singh ਤੇ ਰੋਹਿਤ ਸ਼ੈਟੀ ਦਾ ਵੀ ਜ਼ਿਕਰ ਆ ਰਿਹਾ, ਤਾਂ ਰੋਹਿਤ ਸ਼ੈਟੀ ਨੂੰ ਵੀ ਨਿਸ਼ਾਨੇ ਤੇ ਲਿਆ ਜਾ ਰਿਹਾ ਹੈ। ਤਾਂ ਲਾਰੈਂਸ ਗੈਂਗ ਲਾਰੈਂਸ ਗੈਂਗ ਦੇ ਵੱਲੋਂ ਲਗਾਤਾਰ ਬਾਲੀਵੁੱਡ ਅਦਾਕਾਰਾਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੁੰਬਈ ਦੇ ਵਿੱਚ, ਯਾਨੀ ਕਿ ਮਾਇਆ ਨਗਰੀ ਦੇ ਵਿੱਚ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਹੁਣ ਇਹ ਧਮਕੀ ਦਿੱਤੀ ਗਈ ਆ। ਵੀਪੀਐਨ ਜ਼ਰੀਏ ਵੀਪੀਐਨ ਦੇ ਜ਼ਰੀਏ ਧਮਕੀ ਦਿੱਤੀ ਗਈ ਹੈ। ਇੱਕ ਆਡੀਓ ਕਲਿੱਪ ਵਾਇਰਲ ਹੋ ਰਿਹਾ ਆ। ਹਾਲਾਂਕਿ ਇਸ ਆਡੀਓ ਕਲਿੱਪ ਦੀ Rozana Spokesman ਟੀਵੀ ਪੁਸ਼ਟੀ ਨਹੀਂ ਕਰਦਾ, ਪਰ ਕਿਹਾ ਜਾ ਰਿਹਾ ਹੈ ਕਿ ਹੈਰੀ ਬਾਕਸਰ ਨਾਂ ਦੇ ਗੈਂਗਸਟਰ ਵੱਲੋਂ, ਜੋ ਲਾਰੈਂਸ ਬਿਸ਼ਨੋਈ ਦਾ ਬਹੁਤ ਕਰੀਬੀ ਹੈ, ਉਸ ਦੇ ਵੱਲੋਂ ਇਹ ਧਮਕੀ ਦਿੱਤੀ ਗਈ ਆ ਤੇ Ranveer Singh, ਰੋਹਿਤ ਸ਼ੈਟੀ ਨੂੰ ਧਮਕੀ ਦਿੱਤੀ ਗਈ ਆ। ਤਾਂ ਸਲਮਾਨ ਖਾਨ ਤੋਂ ਬਾਅਦ ਇਹ ਅਗਲੀ ਧਮਕੀ ਇਸ ਵਕਤ ਧੁਰੰਦਰ ਧੁਰੰਦਰ ਫਿਲਮ ਦੇ ਮਹਾਨਾਇਕ ਦਾ ਜ਼ਿਕਰ ਹੋ ਰਿਹਾ ਇੱਥੇ Ranveer Singh ਦਾ, ਉਸ ਨੂੰ ਆਈ ਹੈ। ਤਾਂ Ranveer Singh ਤੇ ਰੋਹਿਤ ਸ਼ੈਟੀ ਨੂੰ ਧਮਕੀ ਦਿੱਤੀ ਗਈ ਹੈ ਤੇ ਕਰੋੜਾਂ ਦੀ ਫਿਰੌਤੀ ਮੰਗੀ ਗਈ ਹੈ ਤੇ ਨਾਲ ਇਹ ਵੀ ਕਿਹਾ ਗਿਆ ਕਿ ਪੂਰੇ ਸਟਾਫ ਬਾਰੇ ਪਤਾ ਹੈ, ਪੂਰੇ ਪਰਿਵਾਰ ਬਾਰੇ ਪਤਾ ਹੈ। ਤਾਂ ਹੁਣ ਅਚਾਨਕ ਜਦੋਂ ਇਹ ਧਮਕੀ ਭਰੀ ਆਡੀਓ ਸਾਹਮਣੇ ਆਉਂਦੀ ਤਾਂ ਉਸ ਤੋਂ ਬਾਅਦ ਸੁਰੱਖਿਆ ਦਾ ਘੇਰਾ Ranveer Singh ਦੇ ਘਰ ਦੇ ਬਾਹਰ ਹੋਰ ਸਖਤ ਕਰ ਦਿੱਤਾ ਗਿਆ ਆ। ਦੱਸ ਦਈਏ ਕਿ ਲਾਰੈਂਸ ਬਿਸ਼ਨੋਈ ਲਗਾਤਾਰ ਸਲਮਾਨ ਖਾਨ ਨੂੰ ਵੀ ਧਮਕੀਆਂ ਦਿੰਦਾ ਰਿਹਾ ਹੈ ਜਾਨੋਂ ਮਾਰਨ ਦੀਆਂ। ਤਾਂ ਅਜਿਹੇ ਦੇ ਵਿੱਚ ਸਲਮਾਨ ਖਾਨ ਤੋਂ ਬਾਅਦ ਹੁਣ Ranveer Singh ਨੂੰ ਨਿਸ਼ਾਨੇ ਤੇ ਲੈ ਲਿਆ ਗਿਆ ਹੈ, Ranveer Singh ਤੇ ਰੋਹਿਤ ਸ਼ੈਟੀ ਨੂੰ ਨਿਸ਼ਾਨੇ ਤੇ ਲੈ ਲਿਆ ਗਿਆ ਹੈ। ਹਾਲਾਂਕਿ ਅਕਸਰ ਜਦੋਂ ਸਲਮਾਨ ਖਾਨ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਤਾਂ ਉਸ ਦੇ ਵਿੱਚ ਬਾਬਾ ਸਦੀਕੀ ਕਤਲकांਡ ਦਾ ਵੀ ਅਸੀਂ ਜ਼ਿਕਰ ਕਰ ਲੈਂਦੇ ਆ। ਤਾਂ ਬਾਬਾ ਸਦੀਕੀ ਕਤਲकांਡ ਦੇ ਵਿੱਚ ਸਲਮਾਨ ਖਾਨ ਦਾ ਕਨੈਕਸ਼ਨ ਵੀ ਸਾਹਮਣੇ ਆਇਆ ਸੀ ਕਿ ਸਲਮਾਨ ਖਾਨ ਦੇ ਨਾਲ ਨੇੜਤਾ ਆ। ਤੇ ਧਮਕੀਆਂ ਦੇ ਵਿੱਚ ਲਾਰੈਂਸ ਦੇ ਗੁਰਗੇ ਜ਼ਰੂਰ ਕਹਿੰਦੇ ਨੇ ਕਿ ਖੁਦ ਲਾਰੈਂਸ ਬਿਸ਼ਨੋਈ ਵੀ ਇਹ ਗੱਲ ਕਰਦੇ ਹੋਏ ਨਜ਼ਰ ਆਉਂਦੇ ਨੇ ਕਿ ਸਲਮਾਨ ਖਾਨ ਦੇ ਨਾਲ ਜੋ ਵੀ ਕਰੀਬੀ ਰੱਖੇਗਾ, ਨਜ਼ਦੀਕੀਆਂ ਰੱਖੇਗਾ, ਉਸ ਦਾ ਅੰਜਾਮ ਬੁਰਾ ਹੋਵੇਗਾ। ਤਾਂ ਹੁਣ ਸਲਮਾਨ ਖਾਨ ਤੋਂ ਬਾਅਦ Ranveer Singh ਨੂੰ ਧਮਕੀ ਮਿਲੀ ਆ। ਹੈਰੀ ਬਾਕਸਰ ਨਾਂ ਦੇ ਗੈਂਗਸਟਰ ਦੇ ਵੱਲੋਂ ਇਹ ਧਮਕੀ ਭਰੀ ਆਡੀਓ ਕਾਲ ਜੋ ਜਾਰੀ ਕੀਤੀ ਗਈ ਹੈ, ਆਡੀਓ ਜਾਰੀ ਕੀਤੀ ਗਈ ਹੈ, ਤਾਂ ਇਸ ਦੇ ਵਿੱਚ ਇਹ ਕਿਹਾ ਗਿਆ ਕਿ ਪੂਰੇ ਘਰ ਬਾਰੇ ਪਤਾ ਹੈ, ਪੂਰੇ ਸਟਾਫ ਬਾਰੇ ਪਤਾ ਆ, ਤੇ ਇਸ ਆਡੀਓ ਤੋਂ ਬਾਅਦ, ਧਮਕੀ ਤੋਂ ਬਾਅਦ ਹੁਣ Ranveer Singh ਦੇ ਘਰ ਦੇ ਬਾਹਰ ਸੁਰੱਖਿਆ ਦਾ ਘੇਰਾ ਮਜ਼ਬੂਤ ਕਰ ਦਿੱਤਾ ਗਿਆ ਹੈ।